ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਫਤਿਹਗੜ੍ਹ, ਜ਼ਿਲ੍ਹਾ ਲੁਧਿਆਣਾ, ਤੇ ਆਪਣੇ ਨਾਲ ਮਨਪ੍ਰੀਤ ਸਿੰਘ ਜੀ ਨੇ, ਜੋ ਕਿ ਪਿਛਲੇ ਕਈ ਸਾਲਾਂ ਤੋਂ ਮੱਕੀ ਦੀ ਖੇਤੀ ਕਰ ਰਹੇ ਨੇ, ਤੇ ਅੱਜ ਆਪਾਂ ਇਹਨਾਂ ਦੇ ਮੱਕੀ ਦੇ ਖੇਤ ਵਿੱਚ ਹੀ ਖੜੇ ਹਾਂ। ਬਹੁਤ ਸੋਹਣੀ ਮੱਕੀ ਖੜੀ ਹੈ ਤੇ ਆਪਾਂ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਨੇ ਕਿਹੜੀ ਵਰਾਇਟੀ ਲਗਾਈ ਹੋਈ ਹੈ। ਸਤਿ ਸ੍ਰੀ ਅਕਾਲ ਜੀ ਮਨਪ੍ਰੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਆਪਣੇ ਭਾਜੀ, ਇਹ ਕਿਹੜੀ ਵਰਾਇਟੀ ਤੁਸੀਂ ਲਗਾਈ ਹੋਈ ਹੈ ਜੀ?
ਭਾਜੀ, ਸਟਾਰ ਕੰਪਨੀ ਦਾ ਤੇਤੀ ਬੀ ਲਗਾਇਆ ਹੈ ਜੀ।
ਸਟਾਰ ਕੰਪਨੀ ਦੀ ਤੇਤੀ ਲਗਾਈ ਹੋਈ ਹੈ।
ਹਾਂਜੀ।
ਠੀਕ ਹੈ ਜੀ। ਤੇ ਆਪਣੇ ਇਹਦੇ ਵਿੱਚ ਕੋਈ ਡਿੱਗਣ ਦੀ ਸਮੱਸਿਆ ਤਾਂ ਨਹੀਂ ਆਉਂਦੀ ਹੈਗੀ?
ਨਹੀਂ ਭਾਜੀ, ਡਿੱਗਣ ਦੀ ਕੋਈ ਸਮੱਸਿਆ ਨਹੀਂ। ਇਹ ਪਿਛਲੇ ਆ ਥੋੜੇ ਦਿਨਾਂ ਤੋਂ ਹਨੇਰੀ ਤੂਫਾਨ ਬਹੁਤ ਜ਼ਿਆਦਾ ਚੱਲਿਆ ਸੀ, ਤੁਹਾਡੇ ਸਾਹਮਣੇ ਖੜੀ ਹੈ ਜੀ, ਬਹੁਤ ਵਧੀਆ ਖੜੀ ਹੈ ਜੀ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਇਹਦਾ ਝਾੜ ਕਿੰਨਾ ਕੁ ਆ ਜਾਂਦਾ ਜੀ?
ਇਹ ਭਾਜੀ ਝਾੜ ਆ ਜਾਂਦਾ ਪੱਚੀ ਤੋਂ ਲੈ ਕੇ ਤੀਹ ਕੁਇੰਟਲ ਆ ਜਾਂਦਾ ਪਰ ਏਕੜ ਦਾ ਜੀ।
ਪੱਚੀ ਤੋਂ ਲੈ ਕੇ ਤੀਹ ਕੁਇੰਟਲ।
ਹਾਂਜੀ।
ਠੀਕ ਆ ਜੀ। ਤੇ ਬਾਕੀ ਤੁਸੀਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਵਰਾਇਟੀ ਲਗਾਉਂਦਿਆਂ ਨੂੰ?
ਭਾਜੀ, ਇਹ ਤਕਰੀਬਨ ਦੋ ਸਾਲ ਹੋ ਗਏ ਜੀ ਲਗਾਉਂਦੇ ਨੂੰ।
ਦੋ ਸਾਲ ਹੋ ਗਏ ਤੁਹਾਨੂੰ ਲਗਾਉਂਦਿਆਂ ਨੂੰ।
ਹਾਂਜੀ, ਦੋ ਸਾਲ ਹੋ ਗਏ ਲਗਾਉਂਦੇ।
ਤੇ ਪਿਛਲੇ ਸਾਲ ਤੁਹਾਡਾ ਕਿੰਨਾ ਕੁ ਝਾੜ ਆਇਆ ਸੀਗਾ ਜੀ ਇਹ ਵਰਾਇਟੀ ਦਾ?
ਉਨੱਤੀ ਕੁਇੰਟਲ ਆਇਆ ਸੀ ਪਿਛਲੀ ਵਾਰੀ।
ਉਨੱਤੀ ਕੁਇੰਟਲ ਆਇਆ ਜੀ।
ਹਾਂਜੀ, ਪਰ ਏਕੜ।
ਤੇ ਅੱਛਾ ਜੀ, ਇਹਦੇ ਵਿੱਚ ਤੁਸੀਂ ਦੱਸੋ ਅੰਦਾਜ਼ਨ ਇੱਕ ਛੱਲੀ 'ਚ ਕਿੰਨੇ ਕੁ ਦਾਣੇ ਹੁੰਦੇ ਆ ਜੀ?
ਨੌ ਸੌ ਤੋਂ ਲੈ ਕੇ ਇੱਕ ਹਜ਼ਾਰ ਦਾਣਾ ਆ ਜਾਂਦਾ ਜੀ।
ਨੌ ਸੌ ਤੋਂ ਲੈ ਕੇ ਇੱਕ ਹਜ਼ਾਰ ਦਾਣਾ ਇੱਕ ਛੱਲੀ 'ਚ ਹੁੰਦਾ ਜੀ।
ਹਾਂਜੀ, ਇੱਕ ਛੱਲੀ 'ਚ ਹੁੰਦਾ ਜੀ।
ਠੀਕ ਆ ਜੀ। ਕੋਈ ਬਿਮਾਰੀ ਜਿਵੇਂ ਸੁੰਡੀ ਜਾਂ ਕੋਈ ਉੱਲੀ ਦੀ ਸਮੱਸਿਆ ਤਾਂ ਨਹੀਂ ਆਉਂਦੀ ਹੈਗੀ?
ਨਹੀਂ ਭਾਜੀ, ਕੁੱਲੀ ਦੀ ਕੋਈ ਸਮੱਸਿਆ ਨਹੀਂ ਹੈਗੀ, ਸਾਰਾ ਕੁਝ ਵਧੀਆ ਖੜੀ ਹੈ ਮੱਕੀ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਕੰਪਨੀ ਜਿਹੜੇ ਬੀਜ ਲੈ ਕੇ ਤਿਆਰ ਕਰਕੇ ਭੇਜਦੇ ਆ, ਉਹ ਸੋਧਿਆ ਹੁੰਦਾ ਬੀਜ, ਦਵਾਈ ਨਾਲ ਸੋਧਿਆ ਨਾ।
ਦਵਾਈ ਨਾਲ ਸੋਧਿਆ ਹੁੰਦਾ।
ਹਾਂ, ਜਿਹੜੇ ਬ-
ਤੇ ਬਾਕੀ ਆਪਾਂ ਮੈਂ ਦੇਖਿਆ ਵਾ ਮੱਕੀ 'ਚ ਗਾਲੇ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਆ, ਪਰ ਇਹ ਤੁਹਾਡੇ ਜਮਾਂ ਹੀ ਗਾਲੇ ਦੀ ਸਮੱਸਿਆ ਹੈ ਨਹੀਂ।
ਹਾਂਜੀ।
ਤੇ ਬਾਕੀ ਤੁਸੀਂ ਇਹ ਦੱਸੋ ਵੀ ਤੁਸੀਂ ਕਿੰਨੇ ਏਕੜ ਵਿੱਚ ਇਹ ਜਿਹੜੀ ਮੱਕੀ ਆ ਲਗਾਈ ਹੋਈ ਹੈ?
ਇਹ ਭਾਜੀ ਆਪਾਂ ਚਾਰ ਏਕੜ ਚ ਲਾਈ ਹੈ ਜੀ, ਤੇ ਵਧੀਆ ਨੇ ਮੱਕੀ ਖੜੀਆਂ ਨੇ, ਵਧੀਆ ਖੜੀ ਹੈ ਜੀ ਆਪਣੀ।
ਠੀਕ ਹੈ ਜੀ। ਤੇ ਬਾਕੀ ਮੰਡੀ ਦੇ ਵਿੱਚ ਕੋਈ ਵੇਚਣ ਦੀ ਸਮੱਸਿਆ ਤਾਂ ਨਹੀਂ ਆਉਂਦੀ ਤੁਹਾਨੂੰ?
ਨਹੀਂ ਭਾਜੀ, ਮੰਡੀ 'ਚ ਕੋਈ ਸਮੱਸਿਆ ਨਹੀਂ, ਸਮਾਂ ਕਿ ਵਧੀਆ ਰੇਟ ਲੱਗਦਾ ਤੇ ਜਾਣੀ ਵਧੀਆ ਰੇਟ ਲੱਗਦਾ, ਜਾਣੀ ਭੱਜ ਕੇ ਡਿਮਾਂਡ ਹੈਗੀ ਸਟਾਰ ਕੰਪਨੀ ਦੇ ਬੀਜ ਨੇ।
ਅੱਛਾ ਜੀ। ਜਾਣੀ ਕੁਆਲਿਟੀ ਕਰਕੇ ਰੇਟ ਵਧੀਆ ਲੱਗ ਜਾਂਦਾ ਵਾ।
ਕੁਆਲਿਟੀ ਕਰਕੇ ਹਾਂਜੀ, ਵਧੀਆ ਰੇਟ ਲੱਗਦਾ ਜੀ।
ਠੀਕ, ਇਸ ਤੋਂ ਪੂਰੀ ਤਰ੍ਹਾਂ ਖੁਸ਼ ਹੋ?
ਹਾਂਜੀ ਭਾਜੀ, ਖੁਸ਼ ਹੋ ਤਾਂ ਜੀ।
ਤੇ ਬਾਕੀ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਕਿਸਾਨ ਵੀਰਾਂ ਨੇ ਵੀਰੇ ਇਹੀ ਬੇਨਤੀ ਕਰਦੇ ਆ ਵੀਰੇ, ਜਿਹੜੇ ਬੰਦੇ ਨੇ ਕੰਪਨੀ ਲਗਾਣੀ ਦਾ ਵਧੀਆ ਪੈਸਾ ਕਮਾਉਣਾ, ਸਟਾਰ ਕੰਪਨੀ ਦਾ ਤੇਤੀ ਬੀ ਲਗਾਓ ਤੇ ਵਧੀਆ ਪੈਸਾ ਕਮਾਓ।
ਠੀਕ ਆ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਤੁਸੀਂ।